ਇਸ ਸਮੇਂ ਦੀ ਖਬਰ ਬਟਾਲਾ ਤੋਂ ਆ ਰਹੀ ਹੈ। ਦੱਸ ਦਈਏ, ਬਟਾਲਾ ਜ਼ਿਲ੍ਹਾ ਪੁਲਿਸ ਦੇ ਪਿੰਡ ਸ਼ਮਸ਼ੇਰਪੁਰ 'ਚ ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ, ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਪਿੰਡ 'ਚ ਨਸ਼ੇ ਦੇ ਕਾਲੇ ਧੰਦੇ ਨੂੰ ਚਲਾ ਰਹੇ ਕਾਰੋਬਾਰੀਆਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤੇ ਦੱਸ ਦਈਏ, ਉਹਨਾਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਕਰ ਦਿੱਤੇ ਗਏ ਨੇ ਤੇ ਉੱਥੇ ਹੀ ਇਸ ਕਾਰਵਾਈ ਦਾ ਜਾਇਜ਼ਾ ਲੈਣ ਪੰਜਾਬ ਪੁਲਿਸ ADGP ਅਮਰਦੀਪ ਸਿੰਘ ਰਾਏ, ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਵੀ ਜਿਹੜੇ ਨੇ ਪਹੁੰਚੇ ਨੇ। ਤੇ ADGP ਅਮਰਦੀਪ ਸਿੰਘ ਰਾਏ ਦਾ ਕਹਿਣਾ ਹੈ ਕਿ ਜੋ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਭਰ 'ਚ ਸ਼ੁਰੂ ਕੀਤੀ ਗਈ ਹੈ, ਉਸ ਦਾ ਅੱਜ 100ਵਾਂ ਦਿਨ ਹੈ ਅਤੇ ਉਹ ਜ਼ਿਲ੍ਹਾ ਬਟਾਲਾ 'ਚ ਇਸ ਮੁਹਿੰਮ ਦਾ ਜਾਇਜ਼ਾ ਲੈਣ ਪਹੁੰਚੇ ਨੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਟਾਲਾ ਪੁਲਿਸ ਵੱਲੋਂ ਬਹੁਤ ਸਾਰੇ ਨਸ਼ੇ ਦੇ ਸਮਗਲਰਾਂ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਅਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਵੀ ਭੇਜਿਆ ਗਿਆ ਹੈ। ਉਹਨਾਂ ਲੋਕ ਜਿਹੜੇ ਨਸ਼ਾ ਵੇਚਦੇ ਨੇ, ਨਸ਼ੇ ਵੇਚ ਕੇ ਜਾਇਦਾਦ ਜਿਹੜੀ ਹੈ ਉਹਨਾਂ ਨੇ ਬਣਾਈ ਹੈ, ਉਹਨਾਂ ਨੂੰ ਵੀ ਜ਼ਬਤ ਕੀਤਾ ਹੈ ਤੇ ਉੱਥੇ ਹੀ ਬਹੁਤ ਐਸੇ ਨੌਜਵਾਨ ਨੇ ਜੋ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਵੀ ਭੇਜਿਆ ਜਾ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੁਹਿੰਮ 'ਚ ਪੰਜਾਬ ਪੁਲਿਸ ਦਾ ਹਰ ਵਰਗ ਸਾਥ ਦੇ ਰਿਹਾ ਹੈ। ਤੇ ਦੂਜੇ ਪਾਸੇ ADGP ਪੰਜਾਬ ਪੁਲਿਸ ਇਸ ਪਿੰਡ 'ਚ ਪਹੁੰਚੀ ਤਾਂ ਸਥਾਨਕ ਲੋਕਾਂ ਅਤੇ ਵਿਸ਼ੇਸ਼ ਕਰ ਪਿੰਡ ਦੀਆਂ ਬੀਬੀਆਂ ਵੱਲੋਂ ਇਕੱਠੇ ਹੋ ਕੇ ਉਹਨਾਂ ਨੂੰ ਗੁਹਾਰ ਜਿਹੜੀ ਹੈ ਲਗਾਈ ਗਈ ਕਿ ਵੱਡੇ ਮਗਰਮੱਛ ਜੋ ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਕਾਬੂ ਕਰੋ ਤੇ ਉਹਨਾਂ ਦੇ ਪਿੰਡ ਤੇ ਜਿਹੜੇ ਹੈ ਕਈ ਮਾਵਾਂ ਦੇ ਪੁੱਤ ਇਸ ਨਸ਼ੇ ਨੇ ਖਾ ਲਏ ਨੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਨਸ਼ਾ ਜਿਹੜਾ ਵੇਚਿਆ ਜਾ ਰਿਹਾ ਹੈ, ਇਸ ਦੇ ਉੱਤੇ ਰੋਕਥਾਮ ਕੀਤੀ ਜਾਵੇ।
ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਇਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਔਰ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਇਹ ਆਪਰੇਸ਼ਨ ਅਲੱਗ-ਅਲੱਗ ਚਲਾਇਆ ਜਾ ਰਿਹਾ। ਜਿੱਥੇ ਅੱਜ ਅਸੀਂ ਇੱਥੇ ਖੜ੍ਹੇ ਹਾਂ, ਇਹ ਥਾਣਾ ਸਿਟੀ ਦੇ ਵਿੱਚ ਇਸਲਾਮਾਬਾਦ ਏਰੀਆ ਹੈ, ਇੱਥੇ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਜਿਹਦੀ ਅਸੀਂ ਸਾਰੇ ਸੁਪਰਵਿਜ਼ਨ ਕਰਨ ਆਏ ਹਾਂ। ਇਸ ਪੂਰੇ ਮੁਹਿੰਮ ਦੇ ਤਹਿਤ ਹੁਣ ਤੱਕ ਕਰੀਬ 250 ਦੇ ਆਸ-ਪਾਸ ਐਫਆਈਆਰ ਟੋਟਲ ਦਰਜ ਹੋਈਆਂ, ਜਿਹਦੇ ਵਿੱਚ ਕਰੀਬ 400 ਦੇ ਕਰੀਬ ਜਿਹੜੇ ਸਮਗਲਰਸ ਜਾਂ ਪੈਡਲਰਸ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਅਪਰੋਕਸੀਮੇਟਲੀ 6 ਕਿਲੋ ਹੈਰੋਇਨ ਔਰ ਕੁਝ ਬਾਕੀ ਅਫੀਮ ਔਰ ਵੈਪਨਸ, 20-25 ਦੇ ਕਰੀਬ ਵੈਪਨਸ ਜਿਹੜੇ ਉਹ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ। ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਬੱਚੇ ਡਰੱਗਸ ਦੇ ਵਿੱਚ ਗ੍ਰਸਤ ਹੋਏ ਹੋਏ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾਇਆ ਗਿਆ ਡਿਸਟ੍ਰਿਕਟ ਪੁਲਿਸ ਦੇ ਵੱਲੋਂ, ਜਿਹੜੇ ਉੱਥੇ ਇਲਾਜ ਦੇ ਅਧੀਨ ਨੇ ਐਂਡ ਉਮੀਦ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਦੁਬਾਰਾ ਨਾਰਮਲ ਲਾਈਫ ਦੇ ਵਿੱਚ ਵਾਪਸ ਆਉਣਗੇ।
ਤੇ ਜਿਸ ਤਰ੍ਹਾਂ ਆਪਣਾ ਬਾਰਡਰ ਏਰੀਆ ਹੈਗਾ, ਉਹ ਬਾਰਡਰ ਏਰੀਆ ਜਿਹੜੇ ਨੌਜਵਾਨ ਹੈਗੇ ਨੇ, ਜ਼ਿਆਦਾਤਰ ਉਹ ਜਿਹੜੇ ਹੋਰ ਤਸਕਰ ਵੀ ਹੈਗੇ ਨੇ, ਉਹਨਾਂ ਨੂੰ ਆਪਣੇ ਗੁੰਮਰਾਹ ਕਰ ਲੈਂਦੇ ਹੈਗੇ ਨੇ। ਉੱਥੇ ਤੋਂ ਕੋਈ ਮੁਹਿੰਮ ਸ਼ੁਰੂ ਕੀਤੀ ਗਈ?
ਇਹ ਉਹੀ ਅਵੇਅਰਨੈਸ ਵੀ ਨਾਲ ਨਾਲ ਹੀ ਹੈ ਜੀ। ਇਹ ਮਤਲਬ ਗਵਰਨਮੈਂਟ ਆਫ ਪੰਜਾਬ ਵੱਲੋਂ ਐਂਡ ਡੀਜੀਪੀ ਸਾਹਿਬ ਵੱਲੋਂ ਜਿਹੜੇ ਖਾਸ ਤੌਰ ਤੇ ਇੰਸਟਰਕਸ਼ਨਸ ਨੇ ਵੀ ਜਿਹੜੇ ਕੰਜ਼ਿਊਮਰਸ ਨੇ, ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਉਹਨਾਂ ਦੀ ਕਰਵਾਉਣ, ਪਹਿਲ ਦੇ ਆਧਾਰ ਤੇ ਉਹਨਾਂ ਦੀ ਡੀ ਐਡਿਕਸ਼ਨ ਕਰਵਾਉਣੀ ਹੈ ਤਾਂ ਕਿ ਉਹ ਇਹ ਸਾਰੇ ਨਸ਼ਿਆਂ ਨੂੰ ਛੱਡ ਕੇ ਦੁਬਾਰਾ ਇੱਕ ਨਾਰਮਲ ਜ਼ਿੰਦਗੀ ਜਿਹੜੀ ਉਹ ਜੀਣੀ ਸਟਾਰਟ ਕਰਨ।
ਕੋਈ ਖਾਸ ਜਗ੍ਹਾ ਲੋਕੇਟ ਕੀਤੀ ਗਈ ਹੈ ਗੁਰਦਾਸਪੁਰ ਦੇ ਜ਼ਿਲ੍ਹੇ ਵਿੱਚ ਕੋਈ?
ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਜਿਹੜੇ ਵੀ ਏਰੀਆਜ਼ ਨੇ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਵੀ ਡਰੱਗਸ ਵਿਕਦੇ ਨੇ ਜਾਂ ਸਮਗਲਰਸ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਏਰੀਆਜ਼ ਦੇ ਵਿੱਚ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਇੱਥੇ ਅੱਜ ਖੜ੍ਹੇ ਹਾਂ ਅਸੀਂ, ਇੱਥੇ ਹੁਣ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਆਲਰੇਡੀ। ਅਸੀਂ ਜਾ ਕੇ ਉਹਦੀ ਹੁਣ ਸੁਪਰਵਿਜ਼ਨ ਕਰਾਂਗੇ। Thank you.